ਸੰਗਤ ਜੀ, ਆਪਾਂ ਸਵਈਆਂ ਦੀ ਸੰਥਿਆ ਲੜੀਵਾਰ ਕਰ ਰਹੇ ਹਾਂ ਤੇ ਅੱਜ ਆਪਾਂ ਸਵਈਏ ਮਹੱਲੇ ਦੂਜੇ ਕੇ ਇਹ ਸ਼ੁਰੂ ਕਰਨ ਲੱਗੇ ਹਾਂ। ਪਿੱਛੇ ਆਪਾਂ ਸਵਈਏ ਦੂਜੇ ਸਾਰੇ ਸਰਵਣ ਕਰ ਲਏ ਸੀ। ਸਵਈਏ ਮਹੱਲੇ ਦੂਜੇ ਕੇ ਇਸ ਤਰ੍ਹਾਂ ਉਚਾਰਨ ਕਰਨਾ ਹੈ। ਆਪਾਂ ਪਹਿਲਾਂ ਪਿੱਛੇ ਦੱਸਿਆ ਸੀ ਕਿ ਇਹ ਜਿਹੜੇ ਦੋ ਅੰਕ ਲਿਖਿਆ ਇਹ ਉਚਾਰਨ ਨਹੀਂ ਕਰਨਾ। ਸਵਈਏ ਮਹੱਲੇ ਪਹਿਲੇ ਕੇ ਉਹ ਵੀ ਇਸ ਤਰ੍ਹਾਂ ਉਚਾਰਨ ਕਰਨਾ ਹੈ, ਦੂਜੇ ਕੇ ਵੀ ਇਸ ਤਰ੍ਹਾਂ ਉਚਾਰਨ ਕਰਨਾ ਹੈ, ਕਿਉਂਕਿ ਜਿਹੜਾ ਇਹ ਗਿਣਤੀ ਵਾਲਾ ਹੈ, ਜੇ ਪਹਿਲਾਂ ਆਵੇ ਤੇ ਉਚਾਰਨ ਹੁੰਦਾ ਹੈ, ਜੇ ਸ਼ਬਦਾਂ ਦੇ ਬਾਅਦ ਆਉਂਦਾ ਹੈ ਤੇ ਉਚਾਰਨ ਨਹੀਂ ਹੁੰਦਾ। ਸਮਝ ਲੱਗ ਗਈ?
ਹਾਂਜੀ।
ਇੱਕ ਓੰਕਾਰ ਸਤਿਗੁਰ ਪ੍ਰਸਾਦ, ਸੋਏ ਪੁਰਖ ਧੰਨ ਕਰਤਾ, ਕਰਤਾ ਤੇ ਵਿਸਰਾਮ ਹੈ, ਕਾਰਨ ਕਰਤਾਰ ਕਰਨ ਸਮਰੱਥੋ, ਸਤਿਗੁਰੂ ਧੰਨ ਨਾਨਕ, ਨਾਨਕ ਤੇ ਵਿਸਰਾਮ ਹੈ। ਮਸਤਕ ਤੁਮ ਧਰਿਓ ਜਿਨ ਹੱਥੋ, ਮਸਤਕ ਤੁਮ ਧਰਿਓ ਜਿਨ ਹੱਥੋ, ਤਾ ਧਰਿਓ ਮਸਤਕ ਹੱਥ ਸਹਿਜ, ਸਹਿਜ ਤੇ ਵਿਸਰਾਮ ਚਮਕੀ ਲਾਉਣੀ ਹੈ। ਅੰਮਿਓ ਬੁੱਠੋ ਛੱਜ, ਛੱਜ ਤੇ ਵਿਸਰਾਮ। ਬੁੱਠੋ ਠੋ ਠੱਠਾ ਤੇ ਊੜੇ ਔਂਕੜ, ਬੁੱਠੋ ਇਸ ਤਰ੍ਹਾਂ ਉਚਾਰਨ ਹੋਵੇਗਾ। ਸੁਰ ਨਰ ਗਣ ਮੁਨ ਬੋਹਿ ਅਗਾਜ, ਬੱਬੇ ਹੋੜਾ ਹਾਹੇ ਸਿਹਾਰੀ ਹੈ ਤੇ ਜਈਆ ਲੱਗਾ ਹੈ। ਇਹਨੂੰ ਬੋਹਿਜ ਬੋਹਿਜ ਉਚਾਰਨ ਕਰਨਾ, ਇੱਥੇ ਇਹਨੇ ਐੜਾ ਨਹੀਂ ਬਣਨਾ, ਇਹ ਜਈਏ ਦੀ ਆਵਾਜ਼ ਉਚਾਰਨ ਹੋਵੇਗੀ। ਬੋਹਿਜ,
ਬੋਹਿ,
ਬੋਹਿਜ, ਹਾਂ, ਇੱਥੇ ਜਈਏ ਦੀ ਆਵਾਜ਼ ਉਚਾਰਨ ਹੋਵੇਗੀ।
ਬੋਹਿ।
ਅਗਾਜ। ਮਾਰਿਓ ਕੰਟਕ ਕਾਲ ਗਰਜ ਜਮਕੀ, ਧਾਵਤ ਲਿਓ ਬਰਜ, ਬਰਜ ਤੇ ਵਿਸਰਾਮ। ਪੰਚ ਭੂਤ ਏਕ ਘਰ ਰਾਖ ਲੈ ਸਮਝ, ਸਮਾਜ ਨਹੀਂ ਪੜਨਾ, ਸਮਝ। ਜਗ ਜੀਤੋ ਗੁਰ ਦੁਆਰ ਜਮਕੀ, ਖੇਲ ਹੈ ਸਮਤ ਸਾਰ ਵਿਸਰਾਮ। ਰਥ ਉਨਮਨ ਲਿਵ ਰਾਖ ਨਿਰੰਕਾਰ, ਕਹੋ ਕੀਰਤ ਕਲ ਸਹਾਰ। ਇੱਥੇ ਜਮਕੀ ਲਾਉਣੀ ਹੈ, ਇਹ ਕਲ ਸਹਾਰ ਇਕੱਠਾ ਹੀ ਉਚਾਰਨ ਕਰਨਾ ਹੈ, ਵੱਖਰਾ ਵੱਖਰਾ ਨਹੀਂ ਬੋਲਣਾ। ਕਹੋ ਕੀਰਤ ਕਲ ਸਹਾਰ, ਸਪਤ ਦੀਪ ਮਝਾਰ, ਮਝਾਰ ਤੇ ਵਿਸਰਾਮ ਹੈ। ਲਹਿਣਾ ਜਗਤਰ ਗੁਰ ਪਰਸ ਮੁਰਾਰ, ਇਹਨੂੰ ਜਗਤਰ ਪੜਨਾ ਹੈ, ਜਗਤਰ ਨਹੀਂ ਪੜਨਾ, ਇਕੱਠੇ ਉਚਾਰਨ ਕਰਨਾ, ਜਲਦੀ ਦੇ ਨਾਲ ਉਚਾਰਨ ਹੋਵੇਗਾ ਕਿਉਂਕਿ ਇੱਥੇ ਪੈਰ ਵਿੱਚ ਰਾਰਾ ਲੱਗਾ ਹੈ। ਜਗਤਰ, ਹਾਂ, ਜਗਤਰ ਗੁਰ ਪਰਸ ਮੁਰਾਰ, ਜਾ ਕੇ ਦ੍ਰਿਸ਼ਟ ਅੰਮ੍ਰਿਤ ਧਾਰ ਵਿਸਰਾਮ।
ਜਗਤਰ।
ਕਾਲੁਖ ਖਨ ਉਤਾਰ ਜਮਕੀ, ਤਿਮਰ ਅਗਿਆਨ ਜਾਹੇ ਦਰਸ ਦੁਆਰ।
ਕਾਲੁਖ ਕੱਕੇ ਕੰਨਾ ਲੱਲੇ ਔਂਕੜ ਤੇ ਖੱਖਾ, ਇਹ ਜਿਹੜਾ ਲੱਲੇ ਔਂਕੜ ਇਹ ਉਚਾਰਨ ਹੋਵੇਗਾ ਕਾਲੁਖ।
ਕਾਲੁਖ।
ਹਾਂ। ਖਨ ਉਤਾਰ ਜਮਕੀ ਤਿਮਰ ਅਗਿਆਨ, ਅਗਿਆਨ ਪੜਨਾ ਜਿਹੜਾ ਇਹਦੇ ਗੱਗੇ ਦੇ ਪੈਰ ਵਿੱਚ ਜਈਆ ਲੱਗਾ ਹੈ, ਇਹਨੇ ਇੱਥੇ ਐੜਾ ਬਣ ਜਾਣਾ। ਐੜਾ ਗੱਗੇ ਸਿਆਰੀ ਐੜੇ ਕੰਨਾ ਨੰਨਾ ਅਗਿਆਨ। ਜਾਹੇ ਜਮਕੀ ਦਰਸ ਦੁਆਰ ਓਏ ਜੋ ਸੇਵਹਿ ਸ਼ਬਦ ਸਾਰ, ਇੱਥੇ ਜਮਕੀ ਗਾਖੜੀ ਬਿਖਮਕਾਰ ਬਿਸਰਾਮ। ਤੇ ਨਰ ਭਾਵ ਉਤਾਰ ਜਮਕੀ ਕੀਏ ਨਿਰਭਾਰ, ਇਹ ਵੱਖਰਾ ਬੋਲਣਾ ਤੇ ਤੇ ਨਰ ਨਹੀਂ ਬੋਲਣਾ, ਕਾਰ ਤੇ ਵਿਸਰਾਮ ਲੱਗਣਾ, ਇੱਥੇ ਰੁਕਣਾ ਆਣ ਕੇ। ਤੇ ਨਰ ਵੱਖਰਾ ਵੱਖਰਾ, ਤੇ ਨਰ ਭਾਵ ਉਤਾਰ ਇੱਥੇ ਜਮਕੀ ਕੀਏ ਨਿਰਭਾਰ। ਸਤ ਸੰਗਤ ਇਕੱਠਾ ਪੜਨਾ, ਸਤ ਸੰਗਤ ਸਹਿਜ ਸਾਰ ਜਾਗੀ ਲੈ ਗੁਰ ਵਿਚਾਰ, ਇੱਥੇ ਵਿਸਰਾਮ ਹੈ। ਹੁਣ ਇੱਥੇ ਵੱਖਰਾ ਵੱਖਰਾ ਲਿਖਿਆ ਹੈ ਜਾਗੀ ਲੈ, ਇਹ ਇਕੱਠਾ ਹੀ ਪੜਨਾ ਹੈ, ਜਾਗੀ ਲੈ, ਵੱਖਰਾ ਵੱਖਰਾ ਨਹੀਂ ਕਰਨਾ, ਜਾਗੀ ਲੈ ਇਸ ਤਰ੍ਹਾਂ ਪੜਨਾ ਹੈ।
ਜਾਗੀ ਲੈ,
ਤੇ ਕਈ ਸੰਗਤਾਂ ਜਾਗੀਲੇ ਪੜ ਜਾਂਦੀਆਂ, ਇਸ ਦਾ ਉਚਾਰਨ ਹੈ ਜਾਗੀ ਲੈ,
ਜਾਗੀ ਲੈ।
ਹਾਂ, ਜਾਗੀ ਲੈ ਗੁਰ ਵਿਚਾਰ, ਵਿਚਾਰ ਇੱਥੇ ਵਿਸਰਾਮ ਹੈ। ਨਿਮਰੀ ਭੂਤ ਸਦੀਵ ਜਮਕੀ ਪਰਮ ਪਿਆਰ ਕਹੋ ਕੀਰਤ ਕਲ ਸਹਾਰ, ਕਲ ਸਹਾਰ ਇਕੱਠਾ ਪੜਨਾ, ਇਹ ਕਲ ਜਿਹੜਾ ਭਾਰਾ ਕਰਕੇ ਉਚਾਰਨ ਕਰਨਾ ਕਲ। ਕਹੋ ਕੀਰਤ ਕਲ ਸਹਾਰ ਸਪਤ ਦੀਪ ਮਝਾਰ, ਇੱਥੇ ਵਿਸਰਾਮ ਹੈ। ਲਹਿਣਾ ਜਗਤਰ ਗੁਰ ਪਰਸ ਮੁਰਾਰ, ਜਗਤਰ ਪੜਨਾ ਆਪਾਂ ਪਿੱਛੇ ਪੜ ਕੇ ਗਏ ਹਾਂ ਜਗਤਰ। ਤੈ ਤੋ ਦ੍ਰਿੜਿਓ ਨਾਮ ਅਪਾਰ, ਤੈ ਤੋ, ਤੈ ਤੋਂ ਇਕੱਠਾ ਨਹੀਂ ਪੜਨਾ, ਇਹ ਵੱਖਰਾ ਵੱਖਰਾ ਹੈ। ਤੈ ਤੋ,
ਤੈ ਤੋ,
ਤੋ ਨਹੀਂ, ਤੱਤਾ ਊੜੇ ਔਂਕੜ ਤੋ, ਹਾਂ, ਤੈ ਤੋ ਦ੍ਰਿੜਿਓ ਨਾਮ ਅਪਾਰ ਬਿਮਲ ਜਾਸ ਵਿਥਾਰ, ਇੱਥੇ ਵਿਸਰਾਮ, ਦੋ ਵਿਸਰਾਮ ਆਏ ਨੇ, ਧਿਆਨ ਰੱਖਣਾ।
ਤੋ।
ਸਾਧਕ ਸਿੱਧ ਸੁਜਨ, ਸੁਜਨ ਪੜਨਾ, ਸੁਜਨ ਨਹੀਂ ਪੜਨਾ, ਸੁਜਨ, ਹਾਂ, ਇੱਥੇ ਜਮਕੀ ਹੈ।
ਸੁਜਨ।
ਜੀਆ ਕੋ ਆਧਾਰ, ਜੀਆ ਕੋ ਆਧਾਰ ਤੂੰ ਤਾ ਜਨਕ ਰਾਜਾ ਅਵਤਾਰ, ਇਹਨੂੰ ਤੂਤਾ ਨਹੀਂ ਪੜ ਜਾਣਾ, ਇਹ ਵੱਖਰਾ ਵੱਖਰਾ ਪੜਨਾ। ਤੂੰ ਤਾ,
ਤੂੰ ਤਾ,
ਇੱਕ ਇੱਥੇ ਤੂੰ ਨਹੀਂ ਪੜ ਜਾਣਾ, ਇੱਥੇ ਕਈ ਟਿੱਪੀ ਲਾ ਕੇ ਉਚਾਰਨ ਕਰ ਜਾਂਦੇ ਨੇ, ਤੂੰ ਟਿੱਪੀ ਤੋਂ ਰਹਿਤ ਹੈ, ਇਹ ਪੜਨਾ ਤੂੰ, ਹਾਂ, ਤੂੰ ਤਾ ਜਨਕ ਰਾਜਾ ਅਵਤਾਰ, ਇੱਥੇ ਵਿਸਰਾਮ।
ਤੂੰ।
ਸ਼ਬਦ ਸੰਸਾਰ ਸਾਰ, ਇੱਥੇ ਫਿਰ ਵਿਸਰਾਮ ਹੈ। ਰਹਿ ਹੈ ਦੋਹਾ ਹੈ, ਰਹਿ ਹੈ, ਹਾਂ, ਜਗਤਰ ਜਲ ਪਦਮ ਵਿਚਾਰ।
ਰਹਿ ਹੈ।
ਕਲਪਤਰ ਰੋਗ ਬਿਦਾਰ। ਹੁਣ ਕਈ ਥਾਂ ਤੇ ਇਹ ਵੱਖਰਾ ਵੱਖਰਾ ਲਿਖਿਆ ਹੈ, ਕਈ ਥਾਂ ਤੇ ਇਕੱਠਾ ਆਉਂਦਾ ਹੈ, ਪਰ ਗੁਰਬਾਣੀ ਇਸ ਦਾ ਸ਼ੁੱਧ ਉਚਾਰਨ ਹੈ ਕਲਪਤਰ। ਪੜ੍ਹਨਾ ਇਕੱਠਾ ਹੀ ਹੈ, ਕਲਪਤਰ।
ਕਲਪਤਰ।
ਹਾਂ, ਕਲਪੱਤਰ ਨਹੀਂ ਪੜ੍ਹਨਾ। ਕਲਪਤਰ ਰੋਗ ਬਿਦਾਰ ਸੰਸਾਰ ਤਾਪ ਨਿਵਾਰ, ਇੱਥੇ ਵਿਸਰਾਮ ਹੈ। ਆਤਮਾ ਤ੍ਰਿਵਿਦ ਤੇਰੈ ਏਕ ਲਿਵ ਤਾਰ। ਤ੍ਰਿਵਿਦ ਜਲਦੀ ਦੇ ਨਾਲ ਪੜ੍ਹਨਾ, ਪੈਰ ਵਿੱਚ ਰਾਰਾ ਲੱਗਾ ਹੈ। ਤੇਰੈ ਏਕ ਲਿਵ ਤਾਰ ਕਹੋ ਕੀਰਤ ਕਲ ਸਹਾਰ। ਜਮਕੀ ਸਪਤ ਦੀਪ ਮਝਾਰ ਵਿਸਰਾਮ। ਲਹਿਣਾ ਜਗਤਰ ਗੁਰ ਪਰਸ ਮੁਰਾਰ। ਸਮਝ ਲੱਗੀ ਸਾਰੀ?
ਹਾਂਜੀ।
ਤੈ ਤਾ ਹਦਰਤ ਪਾਇਓ ਮਾਨ ਸੇਵਿਆ ਗੁਰ ਪਰਵਾਨ। ਤੈ ਤਾ ਇਹ ਵੱਖਰਾ ਵੱਖਰਾ ਪੜ੍ਹਨਾ ਹੈ। ਤੈ ਤਾ ਹਦਰਤ ਪਾਇਓ ਮਾਨ, ਇੱਥੇ ਜਮਕੀ ਹੈ। ਸੇਵਿਆ ਗੁਰ ਪਰਵਾਨ, ਇੱਥੇ ਵਿਸਰਾਮ ਹੈ। ਸਾਧ ਅਜਗਰ ਜਿਨ ਕੀਆ ਉਨਮਾਨ, ਅਜਗਰ ਤੇ ਜਮਕੀ ਹੈ। ਜਿਨ ਕੀਆ ਉਨਮਾਨ ਹਾਰ ਹਾਰ ਦਰਸ ਸਮਾਨ, ਇੱਥੇ ਜਮਕੀ। ਆਤਮਾ ਵੰਤ ਗਿਆਨ, ਇੱਥੇ ਵਿਸਰਾਮ ਹੈ। ਹੁਣ ਕਈ ਥਾਵਾਂ ਤੇ ਇਹ ਪਾਠ ਆਤਮਾਵੰਤ ਲਿਖਿਆ ਹੋਇਆ ਹੈ। ਜਿਹੜੇ ਹੁਣ ਸਰੂਪ ਛਾਪਦੇ ਪਏ ਨੇ ਗੁਰੂ ਗ੍ਰੰਥ ਸਾਹਿਬ ਮਹਾਰਾਜ ਜੀ ਦੇ, ਉੱਥੇ ਪਾਠ ਲਿਖਿਆ ਆਤਮਾਵੰਤ ਤੇ ਇਹ ਗਿਆਨ ਵੱਖਰਾ ਲਿਖਿਆ। ਪਰ ਜਿਹੜੇ ਪੁਰਾਤਨ ਸਰੂਪਾਂ ਦੇ ਵਿੱਚ ਆਪਾਂ ਦਰਸ਼ਨ ਕਰੀਏ ਤੇ ਆਤਮਾ ਵੰਤ ਗਿਆਨ ਲਿਖਿਆ ਹੋਇਆ। ਇਸ ਦਾ ਸ਼ੁੱਧ ਉਚਾਰਨ ਹੈ ਵੰਤ ਗਿਆਨ, ਇਹ ਇਕੱਠਾ ਪੜ੍ਹਨਾ ਹੈ। ਆਤਮਾ ਵੱਖਰਾ ਕਰਨਾ ਹੈ, ਵੰਤ ਗਿਆਨ ਇਕੱਠਾ ਪੜ੍ਹਨਾ ਹੈ। ਆਤਮਾ ਵੰਤ ਗਿਆਨ।
ਆਤਮਾ ਵੰਤ ਗਿਆਨ।
ਹਾਂ, ਇਹ ਗਿਆਨ ਧਿਆਨ ਕੇ ਵਿਸਰਾਮ ਲਾਉਣਾ, ਇੱਥੇ ਰੁਕਣਾ ਨਹੀਂ। ਜਾਣੀय ਅਕਲ ਗਤ ਗੁਰ ਪਰਵਾਨ। ਜਾਣੀय ਇਹਨੂੰ ਲੰਮਾ ਕਰਨਾ, ਇੱਥੇ ਐੜਾ ਮੁਕਤਾ ਲੱਗਾ ਹੈ। ਜਾਣੀय।
ਜਾਣੀय।
ਹਾਂ, ਅਕਲ, ਅਕਲ ਨਹੀਂ ਪੜ੍ਹਨਾ, ਅਕਲ।
ਅਕਲ।
ਗਤ ਗੁਰ ਪਰਵਾਨ ਜਾ ਕੀ ਦ੍ਰਿਸ਼ਟ ਅਚਲ ਠਾਨ। ਇਹਨੂੰ ਅਚਲ ਪੜ੍ਹਨਾ, ਅਚਲ ਨਹੀਂ ਪੜ੍ਹਨਾ। ਅਚਲ ਠਾਨ, ਇੱਥੇ ਜਮ ਇੱਥੇ ਜਮਕੀ। ਬਿਮਲ ਬੁੱਧ ਸੁਥਾਨ, ਸੁਥਾਨ।
ਸੁਥਾਨ।
ਇੱਥੇ ਵਿਸਰਾਮ ਹੈ। ਪਹਿਰ ਸੀਲ ਸਨਾਹੋ ਸਕਤ ਬਿਦਾਰ, ਬਿਦਾਰ ਬੱਬੇ ਸਿਆਰੇ ਬਿਦਾਰ।
ਬਿਦਾਰ।
ਕਹੋ ਕੀਰਤ ਕਲ ਸਹਾਰ, ਇੱਥੇ ਜਮਕੀ। ਸਪਤ ਦੀਪ ਮਝਾਰ, ਇੱਥੇ ਵਿਸਰਾਮ। ਲਹਿਣਾ ਜਗਤਰ ਗੁਰ ਪਰਸ ਮੁਰਾਰ। ਸਮਝ ਲੱਗ ਗਈ?
ਹਾਂਜੀ।
ਦ੍ਰਿਸ਼ਟ ਧਰਤ ਤਮ ਹਰਨ, ਹਰਨ ਤੇ ਵਿਸਰਾਮ ਹੈ।
ਦ੍ਰਿਸ਼ਟ ਧਰਤ ਤਮ ਹਰਨ, ਇੱਥੇ ਵਿਸਰਾਮ ਹੈ। ਦਹਿਣ ਅਗ ਪਾਪ ਪ੍ਰਨਾਸਨ, ਪ੍ਰਨਾਸਨ ਜਲਦੀ ਦੇ ਨਾਲ ਪੜਨਾ ਹੈ। ਇੱਥੇ ਪੈਰ ਵਿੱਚ ਰਾਰਾ ਲੱਗਾ, ਪ੍ਰਨਾਸਨ। ਸ਼ਬਦ ਸੂਰ ਬਲਵੰਤ, ਬਲਵੰਤ ਤੇ ਵਿਸਰਾਮ।
ਵਿਸਰਾਮ।
ਸ਼ਬਦ ਸੂਰ ਬਲਵੰਤ ਕਾਮ ਅਰ ਕ੍ਰੋਧ ਬਿਨਾਸਨ, ਕਾਮ ਅਰ ਕ੍ਰੋਧ ਬਿਨਾਸਨ। ਲੋਭ ਮੋਹ ਵਸ ਕਰਨ, ਕਰਨ ਤੇ ਵਿਸਰਾਮ ਹੈ। ਸਰਨ ਜਾਚਕ, ਜਾਚਕ ਇੱਥੇ ਜਮਕੀ। ਇੱਕ ਇਹ ਧਿਆਨ ਰੱਖਣਾ ਇੱਥੇ ਕਿ ਚੱਚੇ ਨੂੰ ਸਿਹਾਰੀ ਲੱਗੀ ਹੈ ਤੇ ਇਹ ਸਿਹਾਰੀ ਉਚਾਰਨ ਹੋਵੇਗੀ ਜਾਚਕ।
ਜਾਚਕ।
ਹਾਂ, ਜਾਚਕ ਨਹੀਂ ਪੜਨਾ, ਜਾਚਕ। ਪ੍ਰਤਪਾਲਨ ਇਕੱਠਾ ਪੜਨਾ, ਪ੍ਰਤਪਾਲਨ। ਆਤਮ ਰਤ ਸੰਗ੍ਰਹਿਣ।
ਸੰਗ੍ਰਹਿਣ।
ਹਾਂ, ਇੱਥੇ ਇਹ ਇਕੱਠੇ ਪੜਨ ਤੇ ਇੱਥੇ ਵਿਸਰਾਮ ਲਾਉਣਾ। ਸੰਗ੍ਰਹਿਣ। ਕਹਿਣ ਅੰਮ੍ਰਿਤ ਕਲ ਢਾਲਣ, ਢਾਲਣ ਢੱਡੇ ਦੇ ਨਾਲ।
ਢਾਲਣ।
ਸਮਝ ਲੱਗ ਗਈ ਨੀ?
ਹਾਂਜੀ।
ਸਤਿਗੁਰੂ ਕਲ ਸਤਿਗੁਰ ਤਿਲਕ, ਇੱਥੇ ਵਿਸਰਾਮ ਹੈ। ਸਤ ਲਾਗੈ ਸੋ ਪੈ ਤਰੈ, ਲਾਗੈ ਤੇ ਜਮਕੀ ਲਾਉਣੀ ਹੈ। ਇਹ ਵੱਖਰੇ ਵੱਖਰੇ ਕਰਨੇ। ਸੋ ਪੈ ਤਰੈ, ਸੋ ਪੈ ਤਰੈ,
ਸੋ ਪੈ ਤਰੈ।
ਤਰੈ, ਇੱਥੇ ਦਲਾਵਾਂ ਲੱਗੀਆਂ, ਧਿਆਨ ਰੱਖਣਾ। ਸੋ ਪੈ ਤਰੈ, ਸੋ ਪੈ ਨਹੀਂ ਪੜ ਜਾਣਾ ਕਿਤੇ, ਇਕੱਠਾ ਪੜ ਜਾਓ, ਵੱਖਰਾ ਵੱਖਰਾ ਪੜਨਾ। ਸੋ ਪੈ ਤਰੈ। ਗੁਰ ਜਗਤ ਫਿਰਨ ਸੀਹ ਅੰਗਰੋ, ਇੱਥੇ ਵਿਸਰਾਮ। ਇਹ ਧਿਆਨ ਰੱਖਣਾ, ਇੱਥੇ ਸੀਹ ਹਾਹੇ ਮੁਕਤਾ ਤੇ ਹਾਹੇ ਦੀ ਆਵਾਜ਼ ਉਚਾਰਨ ਹੋਵੇ, ਸੀਹ।
ਸੀਹ।
ਹਾਂ, ਅੰਗਰੋ।
ਅੰਗਰੋ।
ਅੰਗਰੋ ਇਕੱਠੇ ਪੜਨਾ, ਅੰਗਰੋ।
ਅੰਗਰੋ।
ਇੱਥੇ ਵਿਸਰਾਮ। ਰਾਜ ਜੋਗ ਲਹਿਣਾ ਕਰੈ, ਰਾਜ ਜੋਗ ਲਹਿਣਾ ਕਰੈ। ਲਾਗੀ ਸਮਝ?
ਹਾਂਜੀ।
ਆਪਣੇ ਇੱਥੋਂ ਤੱਕ ਸੰਥਿਆ ਸਵਈਆਂ ਦੀ ਹੋ ਚੁੱਕੀ ਹੈ। ਵਾਹਿਗੁਰੂ ਜੀ ਕਾ ਖਾਲਸਾ,
ਖਾਲਸਾ ਵਾਹਿਗੁਰੂ ਜੀ ਕੀ ਫਤਿਹ।